ਦਸਵੇਂ ਪਾਤਸ਼ਾਹ ਮਹਾਰਾਜ ਅਵਤਾਰ ਨਾ ਧਾਰਨ ਕਰਦੇ ਤੇ ਦੁਨੀਆ ਦਾ ਹਾਲਾਤ ਕੀ ਹੋਣਾ ਸੀ? ਅੱਜ ਇੱਥੇ ਬਹਿ ਕੇ ਆਪਾਂ ਕੀਰਤਨ ਨਹੀਂ ਸੀ ਕਰਨਾ, ਥਾਂ ਥਾਂ ਤੇ ਅੱਲਾਹੂ ਅਕਬਰ ਦੇ ਨਾਅਰੇ ਲੱਗੇ ਹੋਣੇ ਸੀ, ਮਸੀਤਾਂ ਉਸਰੀਆਂ ਹੋਣੀਆਂ ਸੀ। ਆਹ ਜਿਹੜੀ ਕਿਰਪਾ ਹੈ ਨਾ, ਬਹਿ ਕੇ ਸਰਦਾਰ ਜੀ ਅਖਵਾਉਂਦੇ ਆਪਾਂ, ਇਹ ਦਸਵੇਂ ਪਾਤਸ਼ਾਹ ਦੀ ਹੈ। ਤਾਂ ਹੀ ਉਹਨਾਂ ਨੇ ਲਿਖਿਆ, ਛਾਏ ਜਾਤੀ ਏਕਤਾ ਤੇ ਬਣ ਕਰਾਨ ਕੀ, ਪਾਪ ਹੀ ਪਰਪੱਕ ਜਾਤੇ, ਬਰਨ ਗਰਕ ਜਾਤੇ, ਧਰਮ ਤਸਕ ਜਾਤੇ, ਸਹਿਤ ਬਿਦਟ ਜਾਤੀ ਕਥਾ ਬੇਦਨ ਪ੍ਰਾਣ ਕੀ, ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤੀ ਨਾ ਹੋਤੀ ਜੋ ਪੈ ਕਰਨਾ ਨਿਧਾਨ ਕੀ। ਅੱਜ ਜਿੰਨੇ ਮੰਦਰਾਂ ਦੇ ਟੱਲੀਆਂ ਵੱਜਦੀਆਂ ਨੇ, ਕਿਰਪਾ ਉਹਨਾਂ ਦੀ ਹੈ। ਜਾਂ ਤਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ, ਤੇ ਫਿਰ ਜਾਂ ਦਸਵੇਂ ਪਾਤਸ਼ਾਹ ਮਹਾਰਾਜ ਦੀ, ਜਿਨ੍ਹਾਂ ਨੇ ਇਸ ਦੁਨੀਆ ਤੇ ਅਵਤਾਰ ਧਾਰਨ ਕਰਕੇ ਸ੍ਰਿਸ਼ਟੀ ਦੀ ਹਰ ਦੁੱਖ ਨੂੰ ਆਪਣੇ ਤੇ ਝੱਲ ਲਿਆ, ਆਪ ਪਰਿਵਾਰ ਉਜਾੜ ਦਿੱਤਾ। ਕਿਆ ਆਪਣੇ ਮੁਖਾਰ ਬਿੰਦ ਤੋਂ ਪੰਥ ਵਸੇ, ਮੈਂ ਉਜੜਾਂ ਮਨ ਚਾਉ ਘਨੇਰਾ। ਕੱਲਾ ਕਿਹਾ ਹੀ ਨਹੀਂ, ਇਹ ਸਾਰੀਆਂ ਗੱਲਾਂ ਕਰਕੇ ਵੀ ਤਾਂ ਦਿਖਾਈਆਂ ਨਾ। ਕੌਣ ਇਹੋ ਜਿਹਾ ਗੁਰੂ ਹੈ? ਅੱਖਾਂ ਦੇ ਸਾਹਮਣੇ ਇਬਰਾਹਿਮ ਨੂੰ ਕਹਿੰਦੇ ਤੇਰੇ ਪੁੱਤਰ ਮਾਰੇ ਜਾਣੇ ਨੇ, ਕਹਿੰਦਾ ਮੇਰੇ ਤੋਂ ਨਹੀਂ ਦੇਖਿਆ ਜਾਣਾ, ਪੱਟੀਆਂ ਬੰਨ੍ਹ ਦਿਓ ਮੇਰੇ, ਮੇਰੇ ਤੋਂ ਦੇਖਿਆ ਨਹੀਂ ਜਾਣਾ। ਇਹ ਕਲਗੀਧਾਰੀ ਹੈ ਨਾ। ਫੱਟ ਲੱਗ ਰਹੇ ਨੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੂੰ ਤੇ ਮਟਕੀ ਮਟਕੀ 'ਚ ਬਹਿ ਕੇ, ਮੱਟੀ 'ਚ ਬਹਿ ਕੇ ਸੱਚੇ ਪਾਤਸ਼ਾਹ ਜੈਕਾਰੇ ਛੱਡ ਰਹੇ ਨੇ। ਨਾਲੇ ਕਹਿ ਰਹੇ ਨੇ ਤੇਰਾ ਕੀਆ ਮੀਠਾ ਲਾਗੈ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ, ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਕੌਣ ਇਹੋ ਜਿਹਾ ਜਿਹੜਾ ਅੱਖਾਂ ਦੇ ਸਾਹਮਣੇ ਆਪਣੇ ਪੁੱਤਰਾਂ ਨੂੰ, ਸਾਡੇ ਨੂੰ ਤਾਂ ਕਿਤੇ ਬੁਖਾਰ ਚੜ੍ਹ ਜਾਏ ਤੇ ਸਾਧ ਸੰਗਤ ਜੀ ਸਾਨੂੰ ਕੋਈ ਚੀਜ਼ ਵੀ ਦੁਨੀਆ ਦੀ ਚੰਗੀ ਨਹੀਂ ਲੱਗਦੀ। ਪੁੱਤਰਾਂ ਵਾਲਿਓ ਝਾਤੀਆਂ ਮਾਰ ਦੇਖੋ, ਜੇਕਰ ਪੁੱਤਰ ਕਿਸੇ ਦਾ ਬਿਮਾਰ ਹੋ ਜਾਏ, ਖਾਣ ਪੀਣ ਤੇ ਸੁੱਝਦਾ ਨਹੀਂ ਸੱਥਰ, ਜੇਕਰ ਦੁੱਖਾਂ ਦੇ ਵਿੱਚ ਲਾਚਾਰ ਹੋਵੇ। ਕਿਤੇ ਮਾੜਾ ਜਿਹਾ ਬੁਖਾਰ ਚੜ੍ਹ ਜਾਏ ਤੇ ਸਾਧ ਸੰਗਤ ਜੀ ਕੁਛ ਵੀ ਚੰਗਾ ਨਹੀਂ ਲੱਗਦਾ। ਪਰ ਇੱਕੋ ਕਲਗੀਧਰ ਪਾਤਸ਼ਾਹ ਦੋ ਦਾ ਪਤਾ ਨਹੀਂ ਤੇ ਦੋ ਅੱਖਾਂ ਦੇ ਸਾਹਮਣੇ ਵਾਰ ਰਹੇ ਨੇ। ਭਾਈ ਦਇਆ ਸਿੰਘ ਜੀ ਨੇ ਪੁੱਛਿਆ, ਮਹਾਰਾਜ ਇੱਕ ਤਾਂ ਰੱਖ ਲਓ, ਪੁੱਤਰਾਂ ਕਰਕੇ ਨਾਮ ਰਹਿੰਦਾ ਦੁਨੀਆ ਤੇ। ਕਹਿੰਦੇ ਨਹੀਂ, ਪੁੱਤਰਾਂ ਕਰਕੇ ਨਹੀਂ ਰਹਿੰਦਾ, ਕਰਨੀ ਕਰਕੇ ਰਹਿੰਦਾ ਹੈ।
ਜਿਹੜਾ ਕਰਨੀ ਕਰਕੇ ਜਾਏ ਨਾ ਚੰਗੀ, ਨਾਂ ਤਾਂ ਉਹਦਾ ਹੈ। ਪੁੱਤਰ ਤੇ ਕਈ ਵਾਰੀ ਕਪੁੱਤਰ ਪੈਦਾ ਹੋ ਜਾਣ, ਮਿਟਾ ਵੀ ਦਿੰਦੇ ਨੇ। ਪੁੱਤਰ ਵੀ ਤਿੰਨ ਤਰ੍ਹਾਂ ਦੇ ਹੁੰਦੇ ਨੇ ਨਾ, ਇੱਕ ਪੁੱਤਰ ਹੁੰਦਾ ਹੈ, ਇੱਕ ਸਪੁੱਤਰ ਹੁੰਦਾ ਹੈ, ਇੱਕ ਕਪੁੱਤਰ ਹੁੰਦਾ ਹੈ। ਪੁੱਤਰ ਉਹ ਹੁੰਦਾ ਜਿਹੜਾ ਆਪਣੇ ਪਿਓ ਦਾਦੇ ਦੀ ਜਾਇਦਾਦ ਨੂੰ ਨਾ ਵਧਾਵੇ ਤੇ ਨਾ ਘਟਾਵੇ, ਘਟਣ ਵੀ ਨਾ ਦਏ ਤੇ ਵਧਾਵੇ ਵੀ ਨਾ ਉਹਨੂੰ। ਫਲਾਣ ਸਾਰੇ ਕਹਿੰਦੇ ਨੇ ਫਲਾਣੇ ਦੇ ਘਰ ਪੁੱਤਰ ਪੈਦਾ ਹੋਇਆ ਚੰਗਾ, ਆਪਣੇ ਪਿਓ ਦਾਦੇ ਦੀ ਇੱਜ਼ਤ ਸਾਂਭ ਕੇ ਰੱਖੀ ਹੈ, ਜ਼ਮੀਨ ਜਾਇਦਾਦ ਸਾਂਭ ਕੇ ਰੱਖੀ ਹੈ ਉਹਨੇ। ਤੇ ਜਿਹੜਾ ਦੁੱਗਣੀ ਚੌਗਣੀ ਕਰਦੇ ਆਪਣੇ ਪਿਓ ਦਾਦੇ ਦੀ ਇੱਜ਼ਤ ਨੂੰ, ਉਹਨੂੰ ਆਪਾਂ ਕਹਿੰਦੇ ਹਾਂ ਫਲਾਣੇ ਦੇ ਘਰ ਸੁਪੁੱਤਰ ਪੈਦਾ ਹੋਇਆ, ਆਪਣੇ ਪਿਓ ਦਾਦੇ ਦੀ ਇੱਜ਼ਤ ਦੁੱਗਣੀ ਕਰ ਦਿੱਤੀ। ਤੇ ਜਿਹੜਾ ਪੈਰਾਂ 'ਚ ਮਿਲਾ ਜੇ, ਪਿਓ ਵਿਚਾਰਾ ਪਿੰਡ ਦੇ ਵਿੱਚ ਮੂੰਹ ਚੱਕ ਕੇ ਫਿਰਨ ਜੋਗਾ ਹੀ ਨਾ ਰਹੇ, ਮਿੱਟੀ 'ਚ ਮਿਲਾ ਦੇ ਉਹਦੀ ਇੱਜ਼ਤ, ਉਹਨੂੰ ਕੀ ਕਹੋਗੇ ਫਿਰ? ਉਹਨੂੰ ਇਹੀ ਕਹਿਣਾ ਪਏਗਾ ਨਾ, ਫਲਾਣੇ ਦੇ ਘਰ ਇੱਕ ਪੁੱਤਰ ਪੈਦਾ ਹੋ ਗਿਆ, ਇਦੂ ਤੇ ਜੰਮਦਾ ਹੀ ਮਰ ਜਾਂਦਾ ਤਾਂ ਚੰਗਾ ਸੀ। ਕਈ ਕਹਿਣ ਲੱਗ ਜਾਂਦੇ ਆ ਨਾ, ਜਿਹੜੇ ਹਰ ਵੇਲੇ ਹੀ ਲਾਮੇ ਲਿਆਉਂਦੇ ਆ ਨਾ ਘਰਾਂ 'ਚ ਪੁੱਤਰ, ਤੇ ਫਿਰ ਉਹ ਮਾਂ ਪਿਓ ਕਹਿਣ ਲੱਗ ਜਾਂਦੇ ਨੇ ਇਦੂ ਤਾਂ ਜੰਮਦਾ ਹੀ ਮਰ ਜਾਂਦਾ ਜੀ, ਚੰਗੀ ਗੱਲ ਸੀ, ਰੋਜ਼ ਹੀ ਅਲਾਮੇ ਮਿਲਦੇ ਆ। ਵੈਸੇ ਬਾਣੀ ਵੀ ਇਹੀ ਗੱਲ ਕਹਿੰਦੀ ਏ, ਦੁਰਲਭ ਦੇਹ ਪਾਈ ਵਡਭਾਗੀ, ਨਾਮ ਨਾ ਜਪੈ ਤਾਂ ਆਤਮ ਘਾਤੀ ਮਰ ਨਾ ਜਾਈ। ਜੈ ਬਿਸਰਤ ਨਾਮ, ਨਾਮ ਵਿਹੂਣ ਜੀਵਨ ਕੌਣ ਕਾਮ। ਬਾਣੀ ਕਹਿੰਦੀ ਜੇ ਵਿਸ-, ਨਾਮ ਵਿਸਰ ਗਿਆ ਤੈਨੂੰ, ਨਾਮ ਨਹੀਂ ਜਪਦਾ, ਫਿਰ ਇਦੂ ਮਰ ਜਾਣਾ ਹੀ ਚੰਗਾ, ਫਿਰ ਜਿਉਂਦਾ ਕਾਹਤੋਂ ਫਿਰਦਾ, ਤੇਰਾ ਮਰਨਾ ਹੀ ਬਿਹਤਰ ਹੈ। ਕਿਉਂ ਐਵੇਂ ਪਾਪਾਂ ਦੀ ਖੱਟੀ ਚੱਕਦਾ? ਇਹਨਾਂ ਦਾ ਹਿਸਾਬ ਕਿਤਾਬ ਦੇਣਾ ਪੈਣਾ ਹੈ। ਗੁਰੂ ਵਾਲਾ ਬਣ ਕੇ ਜੇ ਨਾਮ ਨਹੀਂ ਜਪਦਾ ਤਾਂ ਫਿਰ ਮੁਰਦਿਆਂ ਦੀ ਤਰ੍ਹਾਂ ਹੀ ਹੈ, ਕਪੁੱਤਰ ਹੈ ਤੂੰ। ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿੱਖੀ ਇਹੀ ਜਾਇਦਾਦ ਹੈ। ਜਿਹੜੇ ਕਮਾਉਂਦੇ ਨੇ ਆਪ, ਗੁਰੂ ਵਾਲੇ ਬਣ ਕੇ ਨਾਮ ਜਪਦੇ ਨੇ, ਉਹ ਪੁੱਤਰ ਨੇ। ਜਿਹੜੇ ਆਪ ਵੀ ਜਪਦੇ ਨੇ, ਹੋਰਾਂ ਨੂੰ ਜਪਾਉਂਦੇ ਨੇ, ਉਹ ਗੁਰੂ ਦੇ ਸੁਪੁੱਤਰ ਨੇ। ਬੜੀ ਵੱਡੀ ਰੁਤਬਾ ਦਿੱਤਾ ਮਹਾਰਾਜ ਨੇ ਉਹਨਾਂ ਨੂੰ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਜਿਹੜਾ ਜਪਦਾ ਤੇ ਜਪਾਉਂਦਾ, ਮਹਾਰਾਜ ਕਹਿੰਦੇ ਉਹ ਗੁਰੂ ਦਾ ਸੁਪੁੱਤਰ ਹੈ। ਤੇ ਜਿਹੜਾ ਗੁਰੂ ਵਾਲਾ ਬਣਦਾ ਹੀ ਨਹੀਂ, ਸਾਰੀ ਉਮਰ ਪਾਪਾਂ ਵਿੱਚ ਹੀ ਪ੍ਰਵਿਰਤ ਕਰਕੇ ਜ਼ਿੰਦਗੀ ਲੰਘਾ ਦਿੰਦਾ ਹੈ, ਉਹ ਫਿਰ ਕਪੁੱਤਰ ਹੈ। ਮਹਾਰਾਜ ਕਹਿੰਦੇ ਇਹੋ ਜਿਹੇ ਕਪੁੱਤਰ ਨਾਲੋਂ ਮਰ ਜਾਣਾ ਚੰਗਾ ਹੈ, ਜਿਹੜਾ ਪਿਓ ਦਾਦੇ ਦੀ ਇੱਜ਼ਤ ਨਾ ਸਾਂਭ ਸਕੇ, ਸਿੱਖੀ ਨੂੰ ਨਾ ਸੰਭਾਲ ਸਕੇ। ਸੋ ਆਓ, ਉਹ ਦਸਵੇਂ ਪਾਤਸ਼ਾਹ ਮਹਾਰਾਜ ਦਾ ਅਵਤਾਰ ਪੁਰਬ ਥਾਂ ਥਾਂ ਤੇ ਪ੍ਰਕਾਸ਼ ਦਿਹਾੜਾ ਸੰਗਤਾਂ ਮਨਾ ਰਹੀ ਹੈ।
ਜਿਨ੍ਹਾਂ ਨੇ ਸਾਡੇ ਤੇ ਬੜੇ ਪਰਉਪਕਾਰ ਸਾਰੀ ਉਮਰ ਬਿਆਲੀ ਸਾਲ ਦੀ ਉਮਰ ਤੱਕ ਸਾਡੇ ਤੇ ਪਰਉਪਕਾਰ ਹੀ ਕਰਦੇ ਰਹੇ। ਬਚਪਨ ਤੋਂ ਲੈ ਕੇ ਜਦੋਂ ਤੋਂ ਜਨਮ ਲਿਆ, ਅਵਤਾਰ ਧਾਰਨ ਕੀਤਾ, ਉਦੋਂ ਤੋਂ ਲੈ ਕੇ ਸਮੇਂ-ਸਮੇਂ ਸਿਰ ਆਪਣੇ ਪਰਿਵਾਰ ਦੀਆਂ ਕਿਸ਼ਤਾਂ ਸਾਡੀ ਸ਼ਾਨ ਵਾਸਤੇ, ਸਾਡੀ ਚੜ੍ਹਦੀ ਕਲਾ ਵਾਸਤੇ ਵਾਰਦੇ ਰਹੇ ਤੇ ਅਖੀਰ ਤੱਕ, ਅਖੀਰਲੇ ਸਵਾਸ ਤੱਕ ਆਪਣੇ ਆਪ ਨੂੰ ਵੀ ਪੇਸ਼ ਕਰ ਦਿੱਤਾ ਕਿ ਪੰਥ ਵਸਣਾ ਚਾਹੀਦਾ, ਮੇਰੀ ਕੋਈ ਗੱਲ ਨਹੀਂ, ਮੇਰਾ ਪਰਿਵਾਰ ਉੱਜੜ ਵੀ ਜਾਏਗਾ ਤਾਂ ਵੀ ਕੋਈ ਗੱਲ ਨਹੀਂ। ਸੋ ਸਾਰੀਆਂ ਸੰਗਤਾਂ ਨੂੰ ਸੱਚੇ ਪਾਤਸ਼ਾਹ ਦੇ ਗੁਰਪੁਰਬ ਦੀ ਵਧਾਈਆਂ ਲੱਖਾਂ ਲੱਖਾਂ। ਗੁਰੂ ਕਿਰਪਾ ਕਰੇ ਸਾਨੂੰ ਵੀ ਨਾਮ ਦੀ ਦਾਤ, ਸੇਵਾ ਸਿਮਰਨ ਦੀ ਦਾਤ, ਚੜ੍ਹਦੀ ਕਲਾ ਦੀ ਦਾਤ ਸੱਚੇ ਪਾਤਸ਼ਾਹ ਬਖਸ਼ਣ, ਜਿਹਦੇ ਕਰਕੇ ਸਾਡਾ ਜੀਵਨ ਵੀ ਸਫਲਾ ਤੇ ਪਵਿੱਤਰ ਹੋ ਜਾਏ। ਸੋ ਆਓ, ਮਹਾਂਪੁਰਸ਼ਾਂ ਨੇ ਦਿਹਾੜਾ ਰੱਖਿਆ ਸੀ ਪੂਰਨਮਾਸ਼ੀ ਦਾ। ਜਿੰਨਾ ਚਿਰ ਸਰੀਰ ਕਰਕੇ ਰਹੇ, ਭਾਵੇਂ ਆਤਮਾ ਕਰਕੇ ਤਾਂ ਮਹਾਂਪੁਰਸ਼ ਗੁਰੂ ਕਿਤੇ ਜਾਂਦਾ ਹੀ ਨਹੀਂ ਹੁੰਦਾ, ਹਮੇਸ਼ਾ ਅਮਰ ਰਹਿੰਦੇ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਉਹ ਕਿਤੇ ਜਾਂਦੇ ਨਹੀਂ। ਫਿਰ ਉਹਨਾਂ ਦੇ ਸਰੀਰ ਤੋਂ ਬਾਅਦ ਜਥੇਦਾਰ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਉਸ ਉਸੇ ਤਰ੍ਹਾਂ ਹੀ ਉਸ ਲਾਈਨ ਨੂੰ ਚਲਾਉਂਦੇ ਆਉਂਦੇ ਆ। ਅੱਜ ਵੀ ਯਤਨਸ਼ੀਲ ਨੇ, ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਗੁਰੂ ਨਾਨਕ ਸਾਹਿਬ ਦੀ ਸਿੱਖੀ ਦਾ ਪ੍ਰਚਾਰ ਕਰ ਰਹੇ ਹੈ। ਮਿਸ਼ਨ ਇਹੀ ਹੈ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਦੇ ਲੜ ਲੱਗੋ, ਬਾਣੀ ਪੜ੍ਹਿਆ ਕਰੋ, ਅੰਮ੍ਰਿਤਧਾਰੀ ਹੋਵੋ, ਧਰਮ ਦੀ ਕਿਰਤ ਬਿਰਤ ਕਰੋ, ਵੰਡ ਛਕੋ, ਸਰਬੱਤ ਦਾ ਭਲਾ ਮੰਗੋ। ਵੈਸੇ ਤਾਂ ਖਾਲਸਾ ਰੋਜ਼ ਮੰਗਦਾ ਹੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹੀ ਮਿਸ਼ਨ ਹੈ ਗੁਰੂ ਨਾਨਕ ਦੇ ਘਰ ਦਾ। ਤੇ ਰੋਜ਼ ਇਸੇ ਯਤਨ ਤੇ ਤਤਸ਼ੀਲ ਨੇ, ਦਿਨ ਰਾਤ ਮਿਹਨਤ ਕਰਦੇ ਨੇ ਸਾਰੇ ਜਿੰਨੇ ਵੀ ਗੁਰਮੁਖ ਪਿਆਰੇ ਨੇ, ਭਾਵੇਂ ਕੋਈ ਨਿਹੰਗ ਸਿੰਘ ਜਥੇਬੰਦੀ ਹੈ, ਉਹ ਆਪਣੇ ਅਨੁਸਾਰ ਪ੍ਰਚਾਰ ਕਰ ਰਹੇ ਹੈ। ਕੋਈ ਵੀ ਸੰਸਥਾ ਹੈ, ਹਰ ਇੱਕ ਬੰਦਾ ਗੁਰੂ ਘਰ ਨਾਲ ਜਿਹੜਾ ਜੁੜਿਆ ਤੇ ਗੁਰੂ ਘਰ ਨਾਲ ਜੋੜਦਾ, ਗੱਲ ਉਹਦੀ ਕਰਦੇ ਆ। ਜਿਹੜਾ ਆਪਣੇ ਨਾਲ ਜੋੜਦਾ ਉਹਦੀ ਗੱਲ ਨਹੀਂ ਆਪਾਂ ਕਰਦੇ, ਉਹਦੀ ਗੱਲ ਕਰਨੀ ਵੀ ਨਹੀਂ ਚਾਹੀਦੀ। ਬਸ ਉਹਦੀ ਗੱਲ ਕਰੋ ਜਿਹੜਾ ਗੁਰੂ ਨਾਲ ਜੁੜਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਜੋੜਦਾ ਵੀ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਬਾਣੀ ਪੜ੍ਹਿਆ ਕਰੋ, ਸੇਵਾ ਸਿਮਰਨ ਕਰਿਆ ਕਰੋ, ਧਰਮ ਦੀ ਕਿਰਤ ਬਿਰਤ ਕਰੋ, ਤੁਹਾਡਾ ਧਾਰਿਆ ਮਨੁੱਖਾ ਜਨਮ ਸਫਲਾ ਤੇ ਪਵਿੱਤਰ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਆਓ, ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਕਰੋੜਾਂ ਵਾਰੀ, ਜਿਨ੍ਹਾਂ ਨੇ ਕਿਰਪਾ ਕੀਤੀ, ਪੰਡਾਲ ਵਿੱਚ ਦਰਸ਼ਨ ਦਿੱਤੇ। ਸਾਰੀਆਂ ਸੰਗਤਾਂ ਦਾ, ਗੁਰਮੁਖ ਪਿਆਰਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੰਗਤ ਦੇ ਵਿੱਚ ਨਿਹੰਗ ਸਿੰਘ ਜਥੇਬੰਦੀ ਵੀ, ਉਹਨਾਂ ਦੇ ਵੀ ਗੁਰਮੁਖ ਪਿਆਰੇ ਬੈਠੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਆਓ ਪਾਏ ਪੂਰਨਿਆਂ ਤੇ ਮਹਾਂਪੁਰਸ਼ਾਂ ਦੇ ਉਹਨਾਂ ਦੇ ਬਚਨ ਕਮਾਉਂਦੇ ਹੋਏ ਆਪਾਂ ਆਪਣੇ ਜੀਵਨ ਨੂੰ ਸਫਲਾ ਕਰੀਏ, ਤਾਂ ਕਿ ਸਾਡਾ ਵੀ ਜੀਵਨ ਧਾਰਿਆ ਸਫਲਾ ਤੇ ਪਵਿੱਤਰ। ਗੱਜ ਵੱਜ ਕੇ ਗੁਰੂ ਸਤੋਤਰ ਵਿੱਚ ਬੋਲੋ, ਫਿਰ ਅਰਦਾਸ ਵਿੱਚ ਜੁੜਨਾ ਹੈ। ਉਸ ਤੋਂ ਬਾਅਦ ਸੱਚੇ ਪਾਤਸ਼ਾਹ ਦਾ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਸਰਵਣ ਕਰਨਾ ਹੈ। ਫਿਰ ਜਿਹੜੇ ਮਹਾਂਪੁਰਸ਼ਾਂ ਨੇ ਅੱਗੇ ਦੀਵਾਨ ਦਿੱਤੇ ਆ ਪਿੰਡਾਂ 'ਚ, ਉਹ ਆਪ ਜੀ ਨੇ ਸਰਵਣ ਕਰਨੇ ਹਨ। ਉਸ ਤੋਂ ਬਾਅਦ ਗੁਰੂ ਕਾ ਲੰਗਰ ਛਕ ਕੇ, ਸੇਵਾ ਕਰਕੇ, ਗੁਰੂ ਦੀਆਂ ਖੁਸ਼ੀਆਂ, ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਲੈ ਕੇ ਫਿਰ ਆਪਣੇ ਘਰਾਂ ਨੂੰ ਚਾਲੇ ਪਾਉਣੇ ਹਨ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਰਜਨ ਦੇਵ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਸ੍ਰੀ ਹਰਿ ਰਾਏ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਜੀ ਗੁਰੂ ਸ੍ਰੀ ਹਰਿ ਕ੍ਰਿਸ਼ਨ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਜੀ ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਜੀ ਤੇਰਾ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਜੀ ਤੇਰਾ ਪੰਥ ਖਾਲਸਾ ਧੰਨ ਹੈ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ। ਵਾਹਿਗੁਰੂ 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 ਬੋਲ, ਵਾਹਿਗੁਰੂ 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 ਬੋਲ। ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੇਗਾ ਬੋਲ ਪਿਆਰਿਆ। ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।
ਤੂੰ ਠਾਕੁਰ ਤੁਮ ਪੈ ਅਰਦਾਸ।